ਮੇਰਾ ਸਹੁਰਾ ਅੰਨ੍ਹਾ ਸੀ, ਪਰ ਮੇਰਾ ਘਰ ਵਾਲਾ ਉਸ ਨੂੰ ਬਹੁਤ ਮਾਣ ਸਤਿਕਾਰ ਦਿੰਦਾ ਸੀ। ਮੈਂ ਉਸ ਦੇ ਸਾਰੇ ਕੰਮ ਕਰਦੀ, ਕਦੇ-ਕਦੇ ਕੱਪੜੇ ਬਦਲਦੀ, ਕਦੇ ਕੋਲ ਬਹਿ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣਦੀ। ਉਹ ਮੈਨੂੰ ਬੜੇ ਹੀ ਪਿਆਰ ਨਾਲ ਬੁਲਾਉਂਦੇ ਤੇ ਮੇਰੇ ਨੇੜੇ ਹੋ ਜਾਂਦੇ। ਇੱਕ ਰਾਤ ਮੈਂ ਉਹਨਾਂ ਦੇ ਕੱਪੜੇ ਬਦਲ ਰਹੀ ਸੀ। ਮੇਰੇ ਤਾਂ ਹੋਸ਼ ਹੀ ਉੱਡ ਗਏ ਜਦੋਂ ਉਸ ਰਾਤ ਮੇਰੇ ਸਹੁਰੇ ਨੇ ਵਿਆਹ ਕਰਵਾ ਕੇ ਮੈਂ ਆਪਣੇ ਸਹੁਰੇ ਆਈ ਤਾਂ ਸਾਰੇ ਰਿਸ਼ਤੇਦਾਰ ਵਿਆਹ ਵਿੱਚ ਸ਼ਾਮਲ ਸੀ। ਮੇਰੇ ਸਾਹਮਣੇ ਮੰਜੇ ਉੱਤੇ ਮੇਰਾ ਸਹੁਰਾ ਬੈਠਾ ਮੈਨੂੰ ਧਿਆਨ ਨਾਲ ਦੇਖ ਰਿਹਾ ਸੀ ਅਤੇ ਮੁਸਕਰਾ ਵੀ ਰਿਹਾ ਸੀ। ਮੈਂ ਹਲਕੀ ਜਿਹੀ ਨਜ਼ਰ ਨਾਲ ਉਹਨਾਂ ਵੱਲ ਦੇਖਿਆ। ਮੈਨੂੰ ਇਹ ਗੱਲ ਬਹੁਤ ਬੁਰੀ ਲੱਗ ਰਹੀ ਸੀ, ਉਹ ਲਗਾਤਾਰ ਮੈਨੂੰ ਹੀ ਕਿਉਂ ਦੇਖੀ ਜਾ ਰਹੇ ਸੀ। ਇਸ ਸਮੇਂ ਉਹਨਾਂ ਦੀ ਉਮਰ ਪੰਜਾਹ ਸਾਲ ਦੀ ਸੀ, ਪਰ ਉਹ ਜਵਾਨ ਲੱਗਦੇ ਸੀ ਕਿਉਂਕਿ ਉਹਨਾਂ ਦਾ ਆਪਣਾ ਵਿਆਹ ਵੀ ਘੱਟ ਉਮਰ ਵਿੱਚ ਹੀ ਹੋ ਗਿਆ ਸੀ। ਉਹ ਲਗਾਤਾਰ ਪੰਦਰਾਂ ਵੀਹ ਮਿੰਟ ਤੱਕ ਇੱਦਾਂ ਹੀ ਕਰਦੇ ਰਹੇ। ਸਾਰੀਆਂ ਔਰਤਾਂ ਵਾਰੀ-ਵਾਰੀ ਮੇਰੇ ਕੋਲ ਆਉਂਦੀਆਂ ਰਹੀਆਂ, ਮੈਨੂੰ ਸ਼ਗਨ ਦਿੰਦੀਆਂ ਰਹੀਆਂ, ਪਰ ਨਾ ਤਾਂ ਮੇਰਾ ਸਹੁਰਾ ਉੱਠ ਕੇ ਮੇਰੇ ਕੋਲ ਆਇਆ ਅਤੇ ਨਾ ਹੀ ਮੇਰੇ ਨਾਲ ਕੋਈ ਗੱਲ ਕੀਤੀ। ਬਸ ਸਾਹਮਣੇ ਬੈਠ ਕੇ ਲਗਾਤਾਰ ਮੈਨੂੰ ਹੀ ਘੂਰੀ ਜਾ ਰਿਹਾ ਸੀ। ਇਹ ਗੱਲ ਮੈਨੂੰ ਅਜੀਬ ਲੱਗ ਰਹੀ ਸੀ। ਜਦੋਂ ਵੀ ਮੈਂ ਅੱਖ ਬਚਾ ਕੇ ਦੇਖਦੀ ਤਾਂ ਉਹ ਮੇਰੇ ਵੱਲ ਹੀ ਦੇਖਦੇ ਹੁੰਦੇ। ਮੈਂ ਦਿਲ ਵਿੱਚ ਸੋਚਿਆ ਕਿ ਬਹੁਤ ਹੀ ਬੇਸ਼ਰਮ ਆਦਮੀ ਹੈ, ਨੂੰਹਾਂ ਧੀਆਂ ਨੂੰ ਕਿੱਦਾਂ ਦੇਖੀਦਾ ਇਹਨਾਂ ਨੂੰ ਪਤਾ ਹੀ ਨਹੀਂ। ਇਹ ਲਗਾਤਾਰ ਮੈਨੂੰ ਹੀ ਦੇਖੀ ਜਾ ਰਹੇ ਨੇ। ਹੁਣ ਮੈਂ ਥੋੜ੍ਹੀ ਕੌੜੀ ਨਜ਼ਰ ਕਰਕੇ ਘੂਰਨ ਲੱਗੀ, ਪਰ ਉਹ ਅਜੀਬ ਸੀ, ਮੈਨੂੰ ਹੀ ਦੇਖ ਰਹੇ ਸੀ ਤੇ ਮੁਸਕਰਾ ਰਹੇ ਸੀ। ਮੈਨੂੰ ਇਸ ਹਰਕਤ ਤੇ ਗੁੱਸਾ ਆਇਆ। ਸਾਰੀਆਂ ਰਸਮਾਂ ਖਤਮ ਹੋਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਈ ਸੀ। ਮੇਰਾ ਮੂਡ ਬਹੁਤ ਖਰਾਬ ਸੀ। ਇਸ ਉੱਤੇ ਜਦੋਂ ਸੁਨੀਲ ਮੇਰੇ ਕਮਰੇ ਵਿੱਚ ਲੇਟ ਆਏ, ਮੈਂ ਉਦਾਸ ਬੈਠੀ ਸੀ ਤੇ ਮੇਰੇ ਕੋਲ ਬੈਠ ਕੇ ਉਹਨਾਂ ਨੇ ਮੈਨੂੰ ਗੁੱਸੇ ਵਿੱਚ ਦੇਖਿਆ ਤੇ ਉਦਾਸ ਦੇਖ ਕੇ ਕਹਿਣ ਲੱਗੇ, ਕੀ ਗੱਲ ਹੈ ਨੀਤੂ? ਫਿਰ ਉਹ ਸਮਝੇ ਕਿ ਸ਼ਾਇਦ ਮੈਂ ਬੜੀ ਦੇਰ ਬਾਅਦ ਕਮਰੇ 'ਚ ਆਇਆ, ਇਸ ਲਈ ਨਾਰਾਜ਼ ਹਾਂ। ਕਹਿਣ ਲੱਗੇ, ਮੇਰੇ ਦੋਸਤ ਪਿੱਛਾ ਨਹੀਂ ਛੱਡ ਰਹੇ ਸੀ, ਤੂੰ ਜਾਣਦੀ ਹੈ ਅਜਿਹੇ ਮੌਕਿਆਂ ਤੇ ਦੋਸਤ ਮਜ਼ਾਕ ਕਰਦੇ ਨੇ। ਫਿਰ ਸੁਨੀਲ ਨੇ ਮੇਰੀ ਤਾਰੀਫ ਕੀਤੀ, ਮੈਂ ਬਹੁਤ ਖੁਸ਼ ਹੋ ਗਈ। ਮੈਂ ਉਹਨਾਂ ਦੇ ਸਾਹਮਣੇ ਆਪਣੇ ਸਹੁਰੇ ਦੀ ਗੱਲ ਨਹੀਂ ਕਰਨਾ ਚਾਹੁੰਦੀ ਸੀ ਕਿ ਕੀ ਸੋਚਣਗੇ, ਪਹਿਲੇ ਹੀ ਦਿਨ ਆਈ ਹੈ ਤੇ ਮੇਰੇ ਪਿਓ ਦੀਆਂ ਗੱਲਾਂ ਕਰ ਰਹੀ ਹੈ। ਮੇਰਾ ਘਰ ਵਾਲਾ ਇਕੱਲਾ ਹੀ ਸੀ, ਉਹਨਾਂ ਦੀ ਮਾਂ ਨਹੀਂ ਸੀ, ਬਸ ਪਿਓ ਹੀ ਸੀ। ਉਸ ਸਮੇਂ ਘਰ ਵਿੱਚ ਮੈਂ, ਮੇਰਾ ਸਹੁਰਾ ਸੀ। ਸਵੇਰੇ ਜਦੋਂ ਅੱਖ ਖੁੱਲ੍ਹੀ ਮੈਨੂੰ ਕਹਿਣ ਲੱਗੇ, ਅੱਜ ਤਾਂ ਮੈਂ ਬਾਜ਼ਾਰ ਤੋਂ ਨਾਸ਼ਤਾ ਲੈ ਕੇ ਆਉਣਾ, ਮੇਰੇ ਘਰ ਵਿੱਚ ਕੋਈ ਔਰਤ ਨਹੀਂ, ਇਸ ਲਈ ਅੱਜ ਤਾਂ ਸਭ ਕੁਛ ਮੈਂ ਕਰ ਦਿੱਤਾ, ਪਰ ਕੱਲ੍ਹ ਤੋਂ ਤੈਨੂੰ ਹੀ ਸੰਭਾਲਣਾ ਪੈਣਾ।
ਇਹ ਗੱਲ ਮੈਂ ਪਹਿਲਾਂ ਤੋਂ ਹੀ ਜਾਣਦੀ ਸੀ, ਇਸ ਲਈ ਮੈਨੂੰ ਕੋਈ ਇਤਰਾਜ਼ ਨਹੀਂ ਸੀ। ਜਿੱਦਾਂ ਹੀ ਮੈਂ ਨਾਸ਼ਤਾ ਕਰਨ ਲਈ ਬਾਹਰ ਆਈ, ਮੇਰਾ ਸਹੁਰਾ ਮੇਜ਼ ਤੇ ਬੈਠਾ ਸੀ। ਮੈਂ ਉਹਨਾਂ ਦੇ ਸਾਹਮਣੇ ਬੈਠ ਗਈ। ਉਹਨਾਂ ਨੇ ਮੈਨੂੰ ਦੇਖ ਕੇ ਮੁਸਕਰਾਉਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਸੁਨੀਲ ਟੇਬਲ ਤੇ ਆ ਕੇ ਬੈਠੇ, ਮੇਰੀ ਬਜਾਏ ਉਹ ਪਾਪਾ ਕੋਲ ਬੈਠ ਗਏ ਸੀ। ਉਹਨਾਂ ਨੇ ਉਹਨਾਂ ਦੀ ਪਲੇਟ ਵਿੱਚ ਦਹੀਂ ਤੇ ਪਰੌਂਠੀ ਰੱਖੀ ਤੇ ਆਪਣੇ ਹੱਥਾਂ ਨਾਲ ਖਵਾਉਣ ਲੱਗੇ। ਮੈਨੂੰ ਬੜੀ ਹੈਰਾਨੀ ਹੋਈ ਕਿ ਇਸ ਤੋਂ ਜ਼ਿਆਦਾ ਤਾਂ ਹੈਰਾਨੀ ਮੈਨੂੰ ਉਦੋਂ ਹੋਈ ਕਿ ਹਲੇ ਉਹ ਸਾਹਮਣੇ ਬੈਠੇ ਮੈਨੂੰ ਹੀ ਦੇਖੀ ਜਾ ਰਹੇ ਸੀ। ਉਹਨਾਂ ਨੂੰ ਤਾਂ ਆਪਣੇ ਪੁੱਤ ਦਾ ਵੀ ਲਿਹਾਜ਼ ਨਹੀਂ ਸੀ ਤੇ ਮੈਨੂੰ ਘਰ ਵਾਲੇ ਤੇ ਗੁੱਸਾ ਵੀ ਆ ਰਿਹਾ ਸੀ ਕਿ ਉਹਨਾਂ ਨੂੰ ਰੋਕ ਸਕਦਾ ਸੀ, ਫਿਰ ਰੋਕ ਕਿਉਂ ਨਹੀਂ ਰਿਹਾ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਉਹ ਆਪ ਨਾਸ਼ਤਾ ਕਿਉਂ ਨਹੀਂ ਕਰ ਰਹੇ। ਉਹ ਪੰਜਾਹ ਸਾਲ ਦੇ ਸੀ, ਆਪ ਵੀ ਰੋਟੀ ਖਾ ਸਕਦੇ ਸੀ। ਮੈਂ ਕਿਹਾ, ਸੁਨੀਲ, ਪਾਪਾ ਆਪ ਖਾ ਸਕਦੇ ਨੇ, ਤੁਸੀਂ ਆਪਣਾ ਨਾਸ਼ਤਾ ਕਰ ਲਓ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਮੇਰੇ ਪਾਪਾ ਨੂੰ ਦਿਸਦਾ ਨਹੀਂ। ਇਹ ਸੁਣਨਾ ਹੀ ਸੀ ਕਿ ਮੇਰੇ ਹੱਥ ਵਿੱਚ ਜਿਹੜੀ ਬੁਰਕੀ ਸੀ ਉਹ ਉੱਥੇ ਹੀ ਰਹਿ ਗਈ। ਮੈਂ ਬੜੀ ਹੈਰਾਨੀ ਨਾਲ ਉਹਨਾਂ ਨੂੰ ਵੇਖਿਆ। ਚੰਗਾ ਭਲਾ ਆਦਮੀ ਹੈ, ਉਸ ਦੀਆਂ ਅੱਖਾਂ ਵੀ ਬਹੁਤ ਸੋਹਣੀਆਂ ਸੀ, ਪਰ ਮੈਨੂੰ ਦੇਖ ਕੇ ਬੜਾ ਦੁੱਖ ਹੋਇਆ ਕਿ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਸੀ ਅਤੇ ਉਹ ਦੇਖ ਨਹੀਂ ਸਕਦੇ ਸੀ। ਕੱਲ੍ਹ ਤੋਂ ਪਤਾ ਨਹੀਂ ਮੈਂ ਦਿਲ ਵਿੱਚ ਉਹਨਾਂ ਨੂੰ ਕਿੰਨਾ ਗਲਤ ਕਹਿ ਚੁੱਕੀ ਸੀ। ਸੁਨੀਲ ਦਾ ਚਿਹਰਾ ਉਦਾਸ ਹੋ ਗਿਆ ਸੀ। ਉਹ ਕਹਿਣ ਲੱਗੇ, ਮੇਰੇ ਪਾਪਾ ਮੇਰੇ ਬਚਪਨ ਤੋਂ ਹੀ ਅੰਨ੍ਹੇ ਨੇ, ਉਹ ਦੇਖ ਨਹੀਂ ਸਕਦੇ। ਇੱਕ ਵਾਰੀ ਮੈਂ ਆਪਣੀ ਮਾਂ ਨਾਲ ਨਾਨਕੇ ਗਿਆ ਸੀ। ਪਾਪਾ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਮਾਂ ਦੀ ਮੌਤ ਹੋ ਗਈ ਸੀ ਤੇ ਮੇਰੇ ਪਾਪਾ ਦੀਆਂ ਅੱਖਾਂ ਚਲੀਆਂ ਗਈਆਂ। ਇਹਨਾਂ ਦਾ ਬਹੁਤ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਡਾਕਟਰ ਕਹਿੰਦੇ ਨੇ ਕਿ ਆਪਰੇਸ਼ਨ ਦਾ ਕੋਈ ਫਾਇਦਾ ਨਹੀਂ। ਸੁਨੀਲ ਕਹਿਣ ਲੱਗੇ, ਇਹਨਾਂ ਦੇ ਸਾਰੇ ਕੰਮ ਮੈਂ ਕਰਦਾ, ਪਰ ਹੁਣ ਇਹ ਤੇਰੀ ਜ਼ਿੰਮੇਵਾਰੀ ਹੈ। ਤੂੰ ਇਹਨਾਂ ਨੂੰ ਆਪਣਾ ਪਾਪਾ ਸਮਝੀਂ ਅਤੇ ਇਹਨਾਂ ਦੇ ਸਾਰੇ ਕੰਮ ਕਰੀਂ, ਇਹਨਾਂ ਨੂੰ ਸੇਵਾ ਵੀ ਕਰੀਂ। ਮੈਂ ਕਿਹਾ, ਠੀਕ ਹੈ, ਪਰ ਮੈਨੂੰ ਬੇਹੱਦ ਅਫਸੋਸ ਹੋ ਰਿਹਾ ਸੀ ਇਹ ਸੁਣ ਕੇ ਕਿ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ, ਜਦੋਂ ਕਿ ਦੇਖਣ ਵਿੱਚ ਤੰਦਰੁਸਤ ਲੱਗਦੇ ਸੀ। ਮੇਰੇ ਦਿਲ ਵਿੱਚ ਆ ਰਿਹਾ ਸੀ, ਕਾਸ਼ ਪਾਪਾ ਦੇਖ ਸਕਦੇ। ਮੇਰੀ ਗੱਲ ਤੇ ਮੇਰੇ ਸਹੁਰੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੇ, ਮੇਰਾ ਬੜਾ ਦਿਲ ਸੀ ਕਿ ਮੈਂ ਤੈਨੂੰ ਦੇਖਾਂ, ਪਰ ਮੇਰੀ ਬਦਕਿਸਮਤੀ ਹੈ, ਮੇਰੀ ਇੱਕ ਹੀ ਨੂੰਹ ਹੈ ਤੇ ਮੈਂ ਦੇਖ ਵੀ ਨਹੀਂ ਸਕਦਾ। ਕੁਝ ਦੇਰ ਪਹਿਲਾਂ ਜੋ ਮੇਰੇ ਦਿਲ ਵਿੱਚ ਆਪਣੇ ਸਹੁਰੇ ਲਈ ਨਫ਼ਰਤ ਸੀ, ਹੁਣ ਉਹ ਹਮਦਰਦੀ ਵਿੱਚ ਬਦਲ ਗਈ ਸੀ। ਪਰ ਮੇਰੇ ਹੋਸ਼ ਉਸ ਸਮੇਂ ਉੱਡੇ ਜਦੋਂ ਸੁਨੀਲ ਨੇ ਆਪਣੀ ਨੌਕਰੀ ਜੁਆਇਨ ਕਰ ਲਿੱਤੀ ਅਤੇ ਉਹ ਆਪਣੇ ਕੰਮ ਤੇ ਜਾਣ ਲੱਗੇ ਤੇ ਮੈਨੂੰ ਕਹਿਣ ਲੱਗੇ, ਪਾਪਾ ਨੂੰ ਰੋਟੀ ਤੂੰ ਆਪਣੇ ਹੱਥ ਨਾਲ ਖਵਾ ਦੇਈਂ ਤੇ ਕੱਪੜੇ ਵੀ ਬਦਲ ਦੇਈਂ। ਰੋਟੀ ਖਵਾਉਣ ਤੱਕ ਤਾਂ ਠੀਕ ਸੀ, ਪਰ ਕੱਪੜੇ, ਇਹ ਸੁਣ ਕੇ ਮੈਂ ਥੋੜ੍ਹਾ ਘਬਰਾ ਹੀ ਗਈ ਸੀ। ਮੈਂ ਕਿਹਾ, ਸੁਨੀਲ, ਇਹ ਗੱਲ ਗਲਤ ਹੈ, ਇਹ ਸਹੀ ਨਹੀਂ, ਮੈਂ ਕਿੱਦਾਂ ਇਹਨਾਂ ਦੇ ਕੱਪੜੇ ਬਦਲ ਸਕਦੀ ਹਾਂ?
ਕਹਿਣ ਲੱਗੇ, ਇਹਨਾਂ ਨੂੰ ਆਪਣਾ ਪਾਪਾ ਸਮਝੀਂ, ਇਹਨਾਂ ਦੀ ਸੇਵਾ ਕਰ। ਹੁਣ ਮੈਂ ਦਫ਼ਤਰ ਦਾ ਕੰਮ ਸੰਭਾਲਾਂ ਜਾਂ ਇਹਨਾਂ ਨੂੰ, ਤੈਨੂੰ ਸਭ ਕੁਛ ਆਪ ਹੀ ਕਰਨਾ ਪੈਣਾ। ਇਹ ਕਹਿ ਕੇ ਉਹ ਚਲੇ ਗਏ ਸੀ। ਮੈਂ ਬਹੁਤ ਪਰੇਸ਼ਾਨ ਸੀ, ਸੋਚ ਰਹੀ ਸੀ ਕੀ ਕਰਾਂ। ਜਦੋਂ ਮੈਨੂੰ ਮੇਰੇ ਸਹੁਰੇ ਦੇ ਕਮਰੇ ਵਿੱਚੋਂ ਆਵਾਜ਼ ਆਈ ਤਾਂ ਉਹ ਮੈਨੂੰ ਬੁਲਾ ਰਹੇ ਸੀ। ਉਹਨਾਂ ਦੇ ਕਮਰੇ ਵਿੱਚ ਮੈਂ ਗਈ ਤਾਂ ਉਹ ਪਜਾਮੇ ਤੇ ਬਨੈਣ ਵਿੱਚ ਖੜ੍ਹੇ ਸੀ ਤੇ ਕਹਿਣ ਲੱਗੇ, ਬਹੂ, ਇਹ ਕਮੀਜ਼ ਮੈਨੂੰ ਫੜਾ ਦੇ, ਪਤਾ ਨਹੀਂ ਸੁਨੀਲ ਕਿੱਥੇ ਰੱਖ ਗਿਆ। ਮੈਂ ਬੈੱਡ ਤੇ ਹੱਥ ਮਾਰ ਕੇ ਦੇਖ ਲਿਆ, ਪਰ ਸਮਝ ਨਹੀਂ ਆ ਰਿਹਾ ਕਿ ਉਸ ਨੇ ਕਮੀਜ਼ ਬੈੱਡ ਤੇ ਕਿੱਥੇ ਰੱਖ ਦਿੱਤੀ। ਮੈਂ ਉਹਨਾਂ ਨੂੰ ਕਮੀਜ਼ ਦਿੱਤੀ, ਉਹਨਾਂ ਨੇ ਪਾ ਲਈ ਸੀ, ਪਰ ਕਮੀਜ਼ ਦੇ ਬਟਨ ਸਹੀ ਨਹੀਂ ਲੱਗੇ ਸੀ। ਮਜਬੂਰੀ ਵਿੱਚ ਮੈਨੂੰ ਅੱਗੇ ਵੱਧ ਕੇ ਕਹਿਣਾ ਪਿਆ ਕਿ ਤੁਸੀਂ ਛੱਡੋ, ਮੈਂ ਤੁਹਾਡੇ ਕਮੀਜ਼ ਦੇ ਬਟਨ ਠੀਕ ਕਰਕੇ ਲਾ ਦਿੰਦੀ ਹਾਂ। ਫਿਰ ਮੈਂ ਉਹਨਾਂ ਦੀ ਕਮੀਜ਼ ਦੇ ਬਟਨ ਠੀਕ ਕਰਕੇ ਲਾ ਦਿੱਤੇ ਤਾਂ ਉਹ ਖੁਸ਼ ਹੋ ਗਏ, ਕਹਿਣ ਲੱਗੇ, ਮੇਰੇ ਵਾਲ ਵੀ ਵਾਹ ਦੇ। ਮੈਂ ਕੰਘਾ ਚੁੱਕਿਆ ਤੇ ਉਹਨਾਂ ਦੇ ਵਾਲ ਵਾਹ ਦਿੱਤੇ ਤੇ ਫਿਰ ਕਹਿਣ ਲੱਗੇ, ਮੈਨੂੰ ਆਪਣਾ ਹੱਥ ਦੇ। ਜਦੋਂ ਮੈਂ ਕਿਹਾ ਕਿਉਂ, ਉਹ ਕਹਿਣ ਲੱਗੇ, ਮੈਨੂੰ ਆਪਣਾ ਹੱਥ ਤਾਂ ਫੜਾ। ਮੈਂ ਡਰਦੇ ਡਰਦੇ ਆਪਣਾ ਹੱਥ ਫੜਾਇਆ, ਸੋਚ ਰਹੀ ਸੀ ਕਿ ਮੇਰਾ ਹੱਥ ਕਿਉਂ ਫੜਨਾ ਚਾਹੁੰਦੇ ਨੇ। ਉਹਨਾਂ ਨੇ ਮੇਰੇ ਹੱਥ ਨੂੰ ਆਪਣੇ ਦੋਨਾਂ ਹੱਥਾਂ ਵਿੱਚ ਲਿੱਤਾ ਤੇ ਕਹਿਣ ਲੱਗੇ, ਤੇਰਾ ਬਹੁਤ ਬਹੁਤ ਧੰਨਵਾਦ। ਇਹ ਕਹਿ ਕੇ ਮੇਰਾ ਹੱਥ ਛੱਡ ਦਿੱਤਾ ਤੇ ਕਹਿਣ ਲੱਗੇ, ਬਹੂ, ਮੈਂ ਤੈਨੂੰ ਦੇਖ ਨਹੀਂ ਸਕਦਾ ਪਰ ਮਹਿਸੂਸ ਕਰ ਸਕਦਾ, ਇਸ ਲਈ ਤੇਰਾ ਹੱਥ ਫੜ ਕੇ ਮਹਿਸੂਸ ਕਰਨਾ ਚਾਹੁੰਦਾ ਸੀ ਕਿ ਨੂੰਹ ਕਿੱਦਾਂ ਦੀ ਹੁੰਦੀ ਹੈ। ਮੈਨੂੰ ਤਾਂ ਆਪਣੀ ਘਰਵਾਲੀ ਦਾ ਪਿਆਰ ਨਸੀਬ ਨਹੀਂ ਹੋਇਆ। ਤੇਰਾ ਘਰਵਾਲਾ ਬਹੁਤ ਛੋਟਾ ਸੀ ਜਦੋਂ ਮੈਨੂੰ ਛੱਡ ਕੇ ਚਲੀ ਗਈ। ਜਦੋਂ ਮੈਂ ਛੋਟਾ ਸੀ ਉਦੋਂ ਮੇਰੇ ਮਾਂ-ਪਿਓ ਮੈਨੂੰ ਛੱਡ ਗਏ ਸੀ। ਜਦੋਂ ਤੋਂ ਮੇਰੀਆਂ ਅੱਖਾਂ ਗਈਆਂ ਨੇ, ਮੇਰਾ ਪੁੱਤ ਮੈਨੂੰ ਸੰਭਾਲਦਾ, ਪਰ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਹੁਣ ਤੇਰੇ ਤੇ ਆ ਗਈ। ਵਿਆਹ ਤੋਂ ਬਾਅਦ ਤੂੰ ਕੋਈ ਵੀ ਚੰਗੇ ਦਿਨ ਨਹੀਂ ਦੇਖੇ, ਮੇਰਾ ਬੋਝ ਤੇਰੇ ਤੇ ਪੈ ਗਿਆ। ਉਹ ਬੜੇ ਉਦਾਸ ਹੋ ਗਏ ਤੇ ਕਹਿ ਰਹੇ ਸੀ। ਮੈਂ ਕਿਹਾ, ਤੁਸੀਂ ਬੋਝ ਨਹੀਂ ਹੋ, ਤੁਸੀਂ ਬਿਲਕੁਲ ਇਹ ਨਾ ਸੋਚਿਆ ਕਰੋ। ਉਹ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਤੂੰ ਬਹੁਤ ਚੰਗੀ ਕੁੜੀ ਐ, ਮੇਰਾ ਧਿਆਨ ਰੱਖਦੀ ਹੈ। ਜਿੱਦਾਂ ਜਿੱਦਾਂ ਸਮਾਂ ਬੀਤ ਰਿਹਾ ਸੀ, ਮੇਰੇ ਸਹੁਰੇ ਦੀਆਂ ਹਰਕਤਾਂ ਕੁਝ ਅਜੀਬ ਹੋਣ ਲੱਗੀਆਂ। ਉਹ ਮੈਨੂੰ ਬਹੁਤ ਜ਼ਿਆਦਾ ਮਾਡਰਨ ਖਿਆਲਾਂ ਦੇ ਲੱਗਦੇ ਸੀ। ਹੁਣ ਤਾਂ ਉਹ ਮੈਨੂੰ ਆਪ ਬੁਲਾਉਂਦੇ ਕਿ ਮੈਨੂੰ ਕਮੀਜ਼ ਪਾ ਦੇ, ਮੇਰੇ ਬਟਨ ਸਹੀ ਬੰਦ ਹੋਏ ਨੇ ਕਿ ਨਹੀਂ। ਕਦੀ ਕਦੀ ਕਹਿੰਦੇ, ਤੌਲੀਏ ਨਾਲ ਮੇਰੇ ਵਾਲ ਸਾਫ਼ ਕਰ ਦੇ। ਉਹ ਤਾਂ ਉਹ ਆਪ ਵੀ ਕਰ ਸਕਦੇ ਸੀ। ਮੈਨੂੰ ਤਾਂ ਇੱਦਾਂ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਮੈਨੂੰ ਕੋਈ ਕੰਮ ਨਹੀਂ ਹੋਣਾ, ਪਰ ਆਪਣੇ ਸਹੁਰੇ ਦੇ ਚੱਕਰ ਵਿੱਚ ਮੇਰੀ ਹਾਲਤ ਵਿਗੜ ਗਈ ਸੀ। ਕਦੀ ਘਰ ਦੇ ਕੰਮ ਕਰਦੀ, ਕਦੀ ਉਹਨਾਂ ਨੂੰ ਸੰਭਾਲਦੀ। ਸਾਰਾ ਦਿਨ ਉਹ ਮੈਨੂੰ ਬੁਲਾ ਬੁਲਾ ਕੇ ਥਕਾ ਦਿੰਦੇ ਸੀ। ਕਦੀ ਕਦੀ ਕਹਿੰਦੇ, ਟੀਵੀ ਲਾ ਤੇ ਮੇਰੇ ਨਾਲ ਬੈਠ ਕੇ ਗਾਣਾ ਸੁਣ, ਕਿੰਨਾ ਚੰਗਾ ਹੈ। ਉਹ ਦੇਖ ਤਾਂ ਨਹੀਂ ਸਕਦੇ ਸੀ ਪਰ ਸੁਣ ਸਕਦੇ ਸੀ, ਇਸ ਲਈ ਆਪਣੇ ਫੋਨ ਦੇ ਉੱਤੇ ਕਹਾਣੀਆਂ ਤੇ ਗਾਣੇ ਸੁਣਦੇ। ਉਹਨਾਂ ਦਾ ਸ਼ੌਂਕ ਸੀ। ਮੈਂ ਕਹਿੰਦੀ, ਤੁਸੀਂ ਸੁਣ ਰਹੇ ਹੋ, ਸੁਣ ਲਓ, ਮੈਂ ਆਪਣਾ ਹੋਰ ਵੀ ਕੰਮ ਕਰਨਾ।
ਪਰ ਉਹ ਮੈਨੂੰ ਕਹਿੰਦੇ, ਮੇਰੇ ਕੋਲ ਬੈਠ ਕੇ ਕਹਾਣੀ ਸੁਣ। ਉਹ ਇੰਨੇ ਪਿਆਰ ਨਾਲ ਕਹਿੰਦੇ ਸੀ, ਮੈਂ ਉਹਨਾਂ ਦੀ ਗੱਲ ਸੁਣ ਕੇ ਹੱਸਣ ਲੱਗ ਜਾਂਦੀ ਤੇ ਉਹ ਆਪ ਵੀ ਹੱਸਣ ਲੱਗ ਜਾਂਦੇ ਤੇ ਕਹਿੰਦੇ, ਮੇਰੇ ਕੋਲ ਬੈਠ ਕੇ ਮੇਰੇ ਨਾਲ ਹੀ ਗਾਣਾ ਸੁਣ, ਤੇਰੀ ਸਿਹਤ ਖੁਸ਼ ਹੋ ਜਾਊਗੀ, ਕੰਮ ਤਾਂ ਹੁੰਦਾ ਹੀ ਰਹਿਣਾ ਹੈ, ਕੰਮ ਨੂੰ ਛੱਡ, ਕੰਮ ਨਹੀਂ ਕਦੀ ਖਤਮ ਹੁੰਦੇ। ਮੈਂ ਉਹਨਾਂ ਦੇ ਕੋਲ ਬੈਠ ਗਈ। ਮੈਂ ਕਿਹਾ, ਠੀਕ ਹੈ, ਦੱਸੋ ਤੁਹਾਨੂੰ ਭੁੱਖ ਲੱਗੀ ਹੈ, ਤੁਸੀਂ ਕੀ ਖਾਓਗੇ? ਹੱਸ ਕੇ ਕਹਿਣ ਲੱਗੇ, ਮੈਂ ਕੁਝ ਨਹੀਂ ਖਾਊਂਗਾ। ਮੈਂ ਉੱਠ ਕੇ ਖੜੀ ਹੋ ਗਈ ਸੀ।
ਮੈਂ ਕਿਹਾ, ਖ਼ਬਰਦਾਰ ਜੇ ਤੁਸੀਂ ਮੈਨੂੰ ਆਵਾਜ਼ ਦਿੱਤੀ। ਉਹ ਬਸ ਮੈਨੂੰ ਕੰਮ ਦੇ ਸਮੇਂ ਹੀ ਬੁਲਾਉਂਦੇ। ਮੈਂ ਹਜੇ ਰੋਟੀ ਬਣਾਉਣੀ ਸੀ। ਸੁਨੀਲ ਮੈਨੂੰ ਆਪਣੀ ਪਸੰਦ ਦੀ ਸਬਜ਼ੀ ਦੱਸ ਕੇ ਗਏ ਸੀ ਕਿ ਤੂੰ ਇਹ ਬਣਾਉਣੀ ਹੈ। ਹੁਣ ਉਹਨਾਂ ਨੂੰ ਕੀ ਪਤਾ ਸੀ ਕਿੰਨਾ ਸਮਾਂ ਲੱਗ ਜਾਂਦਾ ਇਹ ਸਭ ਕੁਝ ਕਰਨ ਵਿੱਚ। ਇੱਕ ਉੱਪਰੋਂ ਇੰਨੀ ਗਰਮੀ ਸੀ, ਰਸੋਈ ਵਿੱਚ ਖੜ੍ਹਾ ਨਹੀਂ ਹੋਇਆ ਜਾਂਦਾ ਸੀ। ਇਹ ਕਹਿ ਕੇ ਮੈਂ ਬਾਹਰ ਚਲੀ ਗਈ। ਤਿੰਨ ਚਾਰ ਘੰਟੇ ਲੱਗ ਗਏ ਸੀ ਮੈਨੂੰ ਰਸੋਈ ਦੇ ਕੰਮਾਂ ਵਿੱਚ। ਮੈਂ ਉਹਨਾਂ ਦੀ ਪਸੰਦ ਦੀ ਸਬਜ਼ੀ ਬਣਾਈ। ਹੁਣ ਮੈਂ ਥੱਕ ਗਈ ਸੀ। ਬਾਹਰ ਆਈ ਤਾਂ ਘਰ ਗੰਦਾ ਲੱਗ ਰਿਹਾ ਸੀ। ਘਰ ਦੀ ਸਫਾਈ ਕਰਨ ਦਾ ਸੋਚ ਹੀ ਰਹੀ ਸੀ ਕਿ ਲੱਗੇ ਹੱਥ ਆਪਣੇ ਸਹੁਰੇ ਦਾ ਕਮਰਾ ਵੀ ਸਾਫ਼ ਕਰ ਦੇਵਾਂ। ਪਰ ਜਿੱਦਾਂ ਹੀ ਉਹਨਾਂ ਦੇ ਕਮਰੇ ਵਿੱਚ ਗਈ, ਉਹ ਚੀਜ਼ਾਂ ਫਰੋਲ ਫਰੋਲ ਕੇ ਸਫਾਈ ਕਰ ਰਹੇ ਸੀ। ਉਹਨਾਂ ਦੇ ਹੱਥ ਵਿੱਚ ਕੱਪੜਾ ਸੀ ਜਿਸ ਨਾਲ ਉਹ ਫਰਨੀਚਰ ਸਾਫ਼ ਕਰ ਰਹੇ ਸੀ। ਇਹ ਦੇਖ ਕੇ ਮੈਂ ਮੁਸਕਰਾਉਣ ਲੱਗੀ। ਮੈਂ ਕਿਹਾ, ਤੁਸੀਂ ਕੀ ਕਰ ਰਹੇ ਹੋ? ਤੇ ਮੈਂ ਕਰ ਦਿੰਦੀ ਹਾਂ। ਉਹਨਾਂ ਦੇ ਹੱਥ ਤੋਂ ਮੈਂ ਕੱਪੜਾ ਲਿਆ ਤਾਂ ਕਹਿਣ ਲੱਗੇ, ਨਹੀਂ, ਤੂੰ ਥੱਕ ਜਾਏਂਗੀ, ਬਹੁਤ ਬੁਰਾ ਲੱਗਦਾ ਹੈ, ਤੂੰ ਸਾਰੇ ਘਰ ਦਾ ਕੰਮ ਕਰਦੀ ਹੈ, ਸੁਨੀਲ ਨੇ ਸਾਰਾ ਕੰਮ ਤੇਰੇ ਤੇ ਸੁੱਟ ਦਿੱਤਾ। ਉਹ ਕਹਿਣ ਲੱਗੇ, ਤੂੰ ਮੈਨੂੰ ਛੋਟਾ ਮੋਟਾ ਕੰਮ ਦੱਸ ਦਿਆ ਕਰ ਜੋ ਮੈਂ ਕਰ ਸਕਾਂ। ਉਹ ਬੜੇ ਉਦਾਸ ਸੀ ਤੇ ਮੇਰੀ ਫਿਕਰ ਕਰ ਰਹੇ ਸੀ। ਮੈਂ ਕਿਹਾ, ਤੁਹਾਨੂੰ ਕੁਝ ਵੀ ਕਰਨ ਦੀ ਕੋਈ ਲੋੜ ਨਹੀਂ। ਮੈਂ ਉਹਨਾਂ ਨੂੰ ਹੱਥ ਫੜ ਕੇ ਕੁਰਸੀ ਤੇ ਬਿਠਾ ਦਿੱਤਾ ਤੇ ਮੋਬਾਈਲ ਉਹਨਾਂ ਦੇ ਹੱਥ ਵਿੱਚ ਦੇ ਦਿੱਤਾ। ਮੈਂ ਕਿਹਾ, ਤੁਸੀਂ ਬਸ ਆਪਣੀ ਵੀਡੀਓ ਸੁਣੋ। ਉਹਨਾਂ ਨੂੰ ਇੱਕ ਵੀਡੀਓ ਲਾ ਦਿੱਤੀ ਜੋ ਕਿ ਬਹੁਤ ਚੰਗੀ ਕਹਾਣੀ ਸੀ, ਪਰ ਉਹਨਾਂ ਦੇ ਫੋਨ ਦੇ ਨਾਲ ਨਾਲ ਮੇਰਾ ਹੱਥ ਫੜ ਲਿਆ ਤੇ ਮੈਨੂੰ ਆਪਣੇ ਕੋਲ ਬਿਠਾ ਲਿਆ। ਕਹਿਣ ਲੱਗੇ, ਇੱਥੇ ਬੈਠ, ਹੁਣ ਤੂੰ ਕੋਈ ਕੰਮ ਨਹੀਂ ਕਰੇਂਗੀ, ਬਹੁਤ ਕੰਮ ਕਰ ਲਿਆ। ਉਹਨਾਂ ਨੇ ਮੇਰਾ ਹੱਥ ਬੜਾ ਘੁੱਟ ਕੇ ਫੜਿਆ ਸੀ। ਮੈਂ ਉਸ ਨੂੰ ਕਿਹਾ, ਪਾਪਾ, ਇਹ ਕੀ ਹਰਕਤ ਹੈ, ਮੇਰਾ ਹੱਥ ਛੱਡੋ, ਸ਼ਾਮ ਹੋ ਰਹੀ ਹੈ, ਮੈਂ ਚਾਹ ਵੀ ਬਣਾਉਣੀ ਹੈ, ਤੁਸੀਂ ਦੱਸੋ ਚਾਹ ਨਾਲ ਕੀ ਖਾਓਗੇ?
ਕਹਿਣ ਲੱਗੇ, ਕੁਝ ਨਹੀਂ ਖਾਣਾ, ਮੈਨੂੰ ਤੂੰ ਆਪਣੇ ਨਾਲ ਰਸੋਈ 'ਚ ਲੈ ਚੱਲ, ਮੈਂ ਤੈਨੂੰ ਦੱਸਦਾ ਚਾਹ ਕਿੱਦਾਂ ਬਣਾਉਂਦੇ ਨੇ। ਮੈਂ ਕਿਹਾ, ਤੁਸੀਂ ਮੇਰੀ ਫਿਕਰ ਛੱਡੋ। ਇਹ ਕਹਿ ਕੇ ਮੈਂ ਆਪਣਾ ਹੱਥ ਉਹਨਾਂ ਦੇ ਹੱਥਾਂ ਵਿੱਚੋਂ ਖਿੱਚ ਲਿੱਤਾ ਤੇ ਰਸੋਈ ਵਿੱਚ ਆ ਗਈ ਤੇ ਚਾਹ ਬਣਾਉਣ ਲੱਗੀ ਅਤੇ ਚਾਹ ਨਾਲ ਪਕੌੜੇ ਵੀ ਬਣਾ ਦਿੱਤੇ ਸੀ। ਉਹ ਚਾਹ ਪੀਂਦੇ, ਪਕੌੜੇ ਖਾਂਦੇ ਮੇਰੀ ਤਾਰੀਫ ਕਰ ਰਹੇ ਸੀ। ਫਿਰ ਇੱਕ ਦਿਨ ਜੋ ਹੋਇਆ, ਮੇਰੇ ਤਾਂ ਹੋਸ਼ ਹੀ ਉੱਡ ਗਏ। ਮੈਨੂੰ ਸਵੇਰ ਤੋਂ ਬੁਖਾਰ ਸੀ। ਮੇਰੇ ਘਰ ਵਾਲੇ ਨੂੰ ਮੇਰੀ ਕੋਈ ਫਿਕਰ ਨਹੀਂ ਸੀ। ਮੈਨੂੰ ਦਵਾਈ ਲੈ ਕੇ ਦਫ਼ਤਰ ਚਲੇ ਗਏ ਤੇ ਕਹਿਣ ਲੱਗੇ, ਤੂੰ ਬਿਮਾਰ ਨਾ ਹੋਇਆ ਕਰ, ਸਾਰਾ ਘਰ ਖਿੰਡ ਜਾਂਦਾ ਹੈ। ਮੈਂ ਜਲਦੀ ਨਾਲ ਬੁਖਾਰ ਦੀ ਦਵਾਈ ਦੇ ਗਏ ਤੇ ਕਹਿਣ ਲੱਗੇ, ਤੂੰ ਸ਼ਾਮ ਦੀ ਰੋਟੀ ਘਰ ਹੀ ਬਣਾਈਂ, ਮੈਂ ਬਾਜ਼ਾਰ ਦੀ ਰੋਟੀ ਨਹੀਂ ਖਾ ਸਕਦਾ, ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ। ਉਹਨਾਂ ਦੇ ਸਾਹਮਣੇ ਤਾਂ ਮੈਂ ਕਹਿ ਦਿੱਤਾ ਕਿ ਮੈਂ ਠੀਕ ਹੈ, ਕਰ ਲਵਾਂਗੀ, ਪਰ ਬੁਖਾਰ ਦੀ ਦਵਾਈ ਖਾਣ ਨਾਲ ਵੀ ਮੇਰਾ ਬੁਖਾਰ ਘੱਟ ਨਹੀਂ ਹੋ ਰਿਹਾ ਸੀ। ਸ਼ਾਇਦ ਗਲੇ ਵਿੱਚ ਇਨਫੈਕਸ਼ਨ ਸੀ ਤੇ ਦਰਦ ਹੋ ਰਿਹਾ ਸੀ। ਬੁਖਾਰ ਘੱਟ ਨਹੀਂ ਹੋ ਰਿਹਾ ਸੀ। ਮੈਂ ਆਪਣੇ ਕਮਰੇ ਵਿੱਚ ਬੇਸੁੱਧ ਪਈ ਸੀ। ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ ਤੇ ਕੋਈ ਅੰਦਰ ਆਇਆ। ਮੇਰਾ ਸਹੁਰਾ ਮੇਰੇ ਸਾਹਮਣੇ ਖੜਾ ਸੀ। ਮੈਂ ਬਹੁਤ ਮੁਸ਼ਕਲ ਨਾਲ ਆਪਣੀਆਂ ਅੱਖਾਂ ਖੋਲ੍ਹ ਕੇ ਉਹਨਾਂ ਨੂੰ ਦੇਖਿਆ।
ਤਾਂ ਆਪਣੀ ਸੋਟੀ ਦੀ ਮਦਦ ਨਾਲ ਅੰਦਰ ਆਏ ਤੇ ਕਹਿਣ ਲੱਗੇ, ਨੀਤੂ, ਤੈਨੂੰ ਕੀ ਹੋਇਆ? ਤੂੰ ਹਲੇ ਤੱਕ ਮੈਨੂੰ ਨਾਸ਼ਤਾ ਨਹੀਂ ਬਣਾ ਕੇ ਦਿੱਤਾ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਕਿਹਾ, ਮੇਰੀ ਸਿਹਤ ਠੀਕ ਨਹੀਂ, ਮੈਨੂੰ ਬਹੁਤ ਬੁਖਾਰ ਹੈ।
ਇਹ ਸੁਣ ਕੇ ਉਹ ਚਿੰਤਾ ਵਿੱਚ ਹੋ ਗਏ। ਮੈਂ ਕਿਹਾ, ਮੇਰੇ ਤੋਂ ਬਿਲਕੁਲ ਨਹੀਂ ਬੈਠਿਆ ਜਾ ਰਿਹਾ, ਮੈਂ ਕਿੱਦਾਂ ਨਾਸ਼ਤਾ ਬਣਾਵਾਂਗੀ? ਤਾਂ ਕਹਿਣ ਲੱਗੇ, ਤੂੰ ਵੀ ਨਾਸ਼ਤਾ ਨਹੀਂ ਕੀਤਾ? ਮੈਂ ਕਿਹਾ, ਨਹੀਂ, ਮੇਰੀ ਹਿੰਮਤ ਨਹੀਂ ਹੋਈ, ਮੈਂ ਕਿੱਦਾਂ ਨਾਸ਼ਤਾ ਬਣਾਵਾਂ? ਇੱਦਾਂ ਕਰੋ, ਤੁਸੀਂ ਸੁਨੀਲ ਨੂੰ ਫੋਨ ਕਰ ਦਿਓ, ਉਹ ਜਲਦੀ ਘਰ ਆ ਜਾਣ, ਮੇਰੇ ਤੋਂ ਕੁਝ ਵੀ ਨਹੀਂ ਹੋ ਰਿਹਾ। ਮੇਰੀ ਗੱਲ ਸੁਣ ਕੇ ਕਮਰੇ ਤੋਂ ਬਾਹਰ ਚਲੇ ਗਏ ਤੇ ਕੁਝ ਹੀ ਦੇਰ ਬਾਅਦ ਉਹਨਾਂ ਦੀ ਚੀਕ ਦੀ ਆਵਾਜ਼ ਆਈ। ਮੈਂ ਇੱਕਦਮ ਬੈੱਡ ਤੋਂ ਉੱਠ ਕੇ ਬੈਠ ਗਈ, ਆਪਣੇ ਬੁਖਾਰ ਨੂੰ ਭੁੱਲ ਕੇ ਕਮਰੇ ਵਿੱਚੋਂ ਬਾਹਰ ਆਈ ਕਿ ਕਿਸ ਦੀ ਆਵਾਜ਼ ਆ ਰਹੀ ਸੀ। ਆਵਾਜ਼ ਬਾਥਰੂਮ ਵਿੱਚੋਂ ਆ ਰਹੀ ਸੀ। ਮੇਰਾ ਸਹੁਰਾ ਗਿਰ ਗਿਆ ਸੀ, ਉਸ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਮੈਂ ਜਲਦੀ ਨਾਲ ਆਪਣੇ ਸਹੁਰੇ ਦੇ ਸਿਰ ਤੋਂ ਖੂਨ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਸ ਸਮੇਂ ਤੱਕ ਬਹੁਤ ਖੂਨ ਨਿਕਲ ਗਿਆ। ਉਹ ਚੀਕ ਰਹੇ ਸੀ, ਤੜਪ ਰਹੇ ਸੀ, ਕਹਿਣ ਲੱਗੇ, ਮੈਨੂੰ ਕੀ ਪਤਾ ਸੀ ਮੈਂ ਗਿਰ ਜਾਊਂਗਾ। ਮੈਂ ਜਲਦੀ ਨਾਲ ਆਪਣੇ ਘਰ ਵਾਲੇ ਨੂੰ ਫੋਨ ਕੀਤਾ। ਪਾਪਾ ਰੌਲਾ ਪਾ ਰਹੇ ਸੀ ਜਿੱਦਾਂ ਉਹਨਾਂ ਤੋਂ ਤਕਲੀਫ ਬਰਦਾਸ਼ਤ ਨਾ ਹੋ ਰਹੀ ਹੋਵੇ। ਉਹਨਾਂ ਦੇ ਸਿਰ 'ਚੋਂ ਬਹੁਤ ਖੂਨ ਆ ਰਿਹਾ ਸੀ। ਜਦੋਂ ਘਰ ਵਾਲੇ ਨੂੰ ਪਤਾ ਲੱਗਿਆ, ਥੋੜ੍ਹੀ ਦੇਰ ਬਾਅਦ ਘਰ ਆਏ ਅਤੇ ਆਪਣੇ ਪਿਓ ਨੂੰ ਇੱਦਾਂ ਦੀ ਹਾਲਤ 'ਚ ਦੇਖ ਕੇ ਰੋਣ ਲੱਗੇ। ਉਹਨਾਂ ਨੂੰ ਡਾਕਟਰ ਕੋਲ ਲੈ ਗਏ। ਮੈਂ ਘਰ ਹੀ ਸੀ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਜਲਦੀ ਨਾਲ ਚੁੱਕਿਆ ਤੇ ਪੁੱਛਿਆ, ਪਾਪਾ ਕਿੱਦਾਂ ਨੇ? ਇੰਨਾ ਉਹਨਾਂ ਦੇ ਸਿਰ 'ਚੋਂ ਖੂਨ ਨਿਕਲ ਚੁੱਕਿਆ ਸੀ, ਕਿੰਨਾ ਕੁ ਵੱਡਾ ਜ਼ਖਮ ਹੈ? ਉਹ ਕਹਿਣ ਲੱਗੇ, ਮੈਂ ਤੈਨੂੰ ਕਿਹਾ ਤਾਂ ਸੀ ਇਹਨਾਂ ਦਾ ਧਿਆਨ ਰੱਖੀਂ। ਇਹ ਕਹਿ ਕੇ ਉਹ ਰੋਣ ਲੱਗੇ। ਮੈਨੂੰ ਬਹੁਤ ਫਿਕਰ ਹੋ ਰਹੀ ਸੀ, ਮੈਨੂੰ ਬਹੁਤ ਤੇਜ਼ ਬੁਖਾਰ ਸੀ। ਮੈਨੂੰ ਕੀ ਪਤਾ ਸੀ ਕਿ ਉਹ ਬਾਥਰੂਮ ਵਿੱਚ ਚਲੇ ਜਾਣਗੇ। ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਸੁਨੀਲ ਕਹਿਣ ਲੱਗਾ, ਮੈਂ ਹਸਪਤਾਲ ਵਿੱਚ ਹੀ ਰਹਾਂਗਾ, ਤੂੰ ਮੇਰਾ ਇੰਤਜ਼ਾਰ ਨਾ ਕਰੀਂ। ਮੈਂ ਕਿਹਾ, ਠੀਕ ਹੈ। ਮੈਨੂੰ ਲੱਗਿਆ ਉਹ ਸਵੇਰ ਤੱਕ ਠੀਕ ਹੋ ਜਾਣਗੇ ਤੇ ਫਿਰ ਘਰ ਆ ਜਾਣਗੇ। ਹੁਣ ਤੋਂ ਮੈਂ ਉਹਨਾਂ ਦਾ ਬਹੁਤ ਧਿਆਨ ਰੱਖੂੰਗੀ। ਪਰ ਜੋ ਖਬਰ ਮੈਨੂੰ ਸਵੇਰੇ ਮਿਲੀ, ਉਸ ਨੇ ਮੇਰੇ ਹੋਸ਼ ਉਡਾ ਦਿੱਤੇ। ਸੁਨੀਲ ਨੇ ਕਿਹਾ, ਪਾਪਾ ਸਾਨੂੰ ਛੱਡ ਕੇ ਚਲੇ ਗਏ। ਇੰਨਾ ਹੀ ਸੀ ਕਿ ਮੈਂ ਰੋਣ ਲੱਗੀ। ਮੈਂ ਕਿਹਾ, ਤੁਸੀਂ ਕੀ ਕਹਿ ਰਹੇ ਹੋ? ਇੰਨੀ ਛੋਟੀ ਜਿਹੀ ਸੱਟ ਨਾਲ ਉਹਨਾਂ ਨੂੰ ਕਿੱਦਾਂ ਕੁਝ ਹੋ ਸਕਦਾ? ਮੈਂ ਰੋਈ ਜਾ ਰਹੀ ਸੀ। ਸੁਨੀਲ ਵੀ ਲਗਾਤਾਰ ਰੋ ਰਿਹਾ ਸੀ। ਕਹਿਣ ਲੱਗਿਆ, ਸੱਟ ਅੰਦਰੂਨੀ ਲੱਗੀ ਸੀ, ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਪਾਪਾ ਨੂੰ ਬਚਾ ਨਹੀਂ ਸਕੇ। ਪੂਰੀ ਰਾਤ ਦਰਦ ਨਾਲ ਤੜਪ ਰਹੇ ਸੀ ਤੇ ਮੈਨੂੰ ਕਹਿ ਰਹੇ ਸੀ, ਮੈਂ ਮਰਨਾ ਨਹੀਂ ਚਾਹੁੰਦਾ, ਮੈਨੂੰ ਬਚਾ ਲੈ, ਮੈਂ ਜੀਣਾ ਹੈ, ਮੇਰੀ ਨੂੰਹ ਬਹੁਤ ਚੰਗੀ ਹੈ। ਪਰ ਹੁਣ ਉਹ ਜਾ ਚੁੱਕੇ ਸੀ। ਇਹ ਸਦਮਾ ਸਾਡੇ ਦੋਨਾਂ ਲਈ ਬਹੁਤ ਵੱਡਾ ਸੀ। ਮੈਨੂੰ ਅਕਸਰ ਘਰ ਵਿੱਚ ਮੇਰੇ ਸਹੁਰੇ ਦੀ ਬਹੂ ਬਹੂ ਕਰਕੇ ਬੁਲਾਉਣ ਦੀ ਆਵਾਜ਼ ਆਉਂਦੀ। ਮੈਂ ਭੱਜ ਕੇ ਹੁਣ ਵੀ ਉਹਨਾਂ ਦੇ ਕਮਰੇ ਵਿੱਚ ਆਉਂਦੀ ਹਾਂ ਤੇ ਖਾਲੀ ਕਮਰਾ ਦੇਖ ਕੇ ਰੋਣ ਲੱਗ ਜਾਂਦੀ ਹਾਂ। ਕਦੀ ਕਦੀ ਲੱਗਦਾ ਉਹ ਹੱਸ ਰਹੇ ਨੇ। ਤੇ ਕੁਝ ਸਮੇਂ ਬਾਅਦ ਮੈਂ ਪ੍ਰੈਗਨੈਂਟ ਹੋ ਗਈ। ਸੁਨੀਲ ਮੇਰਾ ਬਹੁਤ ਧਿਆਨ ਰੱਖਦਾ ਸੀ। ਅਸੀਂ ਹਲੇ ਵੀ ਪਾਪਾ ਨੂੰ ਯਾਦ ਕਰਦੇ ਸੀ, ਹਮੇਸ਼ਾ ਯਾਦ ਆਉਂਦੇ ਤੇ ਮੈਂ ਸੋਚਦੀ ਕਿ ਜੇ ਮੈਂ ਉਸ ਦਿਨ ਉੱਠ ਕੇ ਨਾਸ਼ਤਾ ਬਣਾ ਲੈਂਦੀ, ਪਰ ਕਿਸਮਤ ਵਿੱਚ ਜੋ ਹੋਣਾ ਉਸ ਨੂੰ ਕੌਣ ਰੋਕ ਸਕਦਾ ਹੈ। ਸੁਨੀਲ ਹੁਣ ਠੀਕ ਹੋ ਗਿਆ ਸੀ। ਸਾਡੇ ਘਰ ਪੁੱਤ ਨੇ ਜਨਮ ਲਿਆ ਸੀ ਤੇ ਸੁਨੀਲ ਨੇ ਆਪਣੇ ਪੁੱਤ ਦਾ ਨਾਂ ਮੇਰੇ ਸਹੁਰੇ ਦੇ ਨਾਂ ਤੇ ਰੱਖਿਆ ਸੀ।
ਜਦੋਂ ਉਹ ਜਿਉਂਦੇ ਸੀ, ਕਹਿੰਦੇ ਸੀ, ਮੈਂ ਆਪਣੇ ਪੋਤੇ ਦਾ ਨਾਂ ਰੌਸ਼ਨ ਰੱਖੂੰਗਾ। ਆਪਣੇ ਘਰ ਵਾਲੇ ਦੀਆਂ ਗੱਲਾਂ ਸੁਣ ਕੇ ਮੇਰੀ ਅੱਖਾਂ ਵਿੱਚ ਹੰਝੂ ਆ ਗਏ।
ਦੋਸਤੋ, ਇਸ ਕਹਾਣੀ ਦੇ ਸਾਰੇ ਪਾਤਰ ਤੇ ਘਟਨਾਵਾਂ ਕਾਲਪਨਿਕ ਨੇ। ਇਸ ਦਾ ਕਿਸੇ ਦੀ ਜ਼ਿੰਦਗੀ, ਧਰਮ ਤੇ ਸਮੁਦਾਇ ਨਾਲ ਕੋਈ ਸੰਬੰਧ ਨਹੀਂ। ਜੇਕਰ ਇਸ ਦਾ ਕਿਸੇ ਜ਼ਿੰਦਗੀ ਨਾਲ ਮੇਲ ਹੁੰਦਾ ਤਾਂ ਇੱਕ ਸੰਜੋਗ ਮੰਨਿਆ ਜਾਵੇ। ਸਾਡਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।